ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੁਸੀਂ ਸਾਰੇ ਮੈਨੂੰ ਲੱਗਦਾ ਆਈ ਹੋਵੋਗੇ ਇੱਥੇ Treat Up ਆਪਣੇ Kaula Park Sangrur. ਬਾਈ ਹੋਰੀ ਬਹੁਤ ਮਿਹਨਤ ਕਰਦੇ ਆ ਤੇ ਜਿਹੜੇ ਬਾਈ fast food ਖਾਣ ਦੇ ਸ਼ੌਕੀਨ ਨੇ ਉਹਨਾਂ ਨੂੰ ਦੱਸ ਦਈਏ ਕਿ ਕੁਆਲਿਟੀ ਇਹਨਾਂ ਦੀ ਬਹੁਤ ਘੈਂਟ ਆ, ਕਿਵੇਂ ਬਣਾਉਂਦੇ ਨੇ ਤੇ ਉਹ ਤੁਹਾਨੂੰ ਆਪਾਂ ਮਿਲ ਕੇ ਗੱਲਬਾਤ ਕਰਕੇ ਦੱਸਦੇ ਆ। ਤੇ ਰੇਟ ਪੱਖੋਂ ਬਹੁਤ ਵਾਜਬ ਰੇਟ ਨੇ। ਆਜੋ ਆਪਾਂ ਗੱਲ ਕਰਦੇ ਹਾਂ ਬਾਈਆਂ ਨਾਲ। Treat Up Kaula Park Sangrur. ਲਓ ਜੀ, ਆਜੋ ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਬਾਈ ਬਣਾਉਂਦੇ ਨੇ ਤੇ ਕੀ ਕੀ ਬਾਈਆਂ ਦਾ ਸਿਸਟਮ ਹੈ। ਆ ਦੇਖੋ ਬਾਈ, ਆਰਡਰ ਨੇ ਜਿਹੜੇ ਬਾਰੇ ਤੁਸੀਂ ਕਸਟਮਰ ਵੀ ਦੇਖ ਸਕਦੇ ਹੋ ਬੈਠੇ ਆ ਤੇ ਬਾਈ ਸੈਂਡਵਿਚ ਤਿਆਰ ਕਰਦੇ ਆ। ਉਧਰ ਮੇਬੀ ਪੀਜ਼ਾ ਬਣ ਰਿਹਾ ਜੀ, ਇਹ ਪੀਜ਼ਾ ਬਣ ਰਿਹਾ। ਉਹਦਾ ਵੀ ਤੁਸੀਂ ਬੇਸ ਦੇਖੋ ਕਿੰਨਾ ਸੋਹਣਾ ਤੇ ਕਿੰਨਾ ਲਜ਼ੀਜ਼ ਲੱਗਦਾ ਦੇਖਣ ਨੂੰ, ਜੀ ਕਰਦਾ ਵੀ ਆਪਾਂ ਹੁਣੇ ਖਾ ਲਈਏ। ਬਹੁਤ ਹੀ ਸਫਾਈ ਦੇ ਨਾਲ ਸਾਰਾ ਕੁਝ ਬਣਾਇਆ ਜਾਂਦਾ ਇਹ ਬਾਈ। ਬਾਕੀ ਦੱਸਣ ਦੇ ਹੈ ਨਹੀਂ ਵੀ ਆਪਾਂ ਇਹਨਾਂ ਬਾਰੇ ਕੁਝ ਦੱਸੀਏ, ਬਾਈਆਂ ਨੇ ਬਹੁਤ ਮਿਹਨਤ ਕੀਤੀ ਹੈ। Kaula Park ਦੇ ਵਿੱਚ ਬਾਈਆਂ ਦੀ ਦੁਕਾਨ ਹੈ Treat Up ਦੇ ਨਾਮ ਤੇ। ਬਹੁਤ ਮਤਲਬ ਕਿ ਰਸ਼ ਹੁੰਦਾ ਹੈ ਕਿਉਂਕਿ ਕੁਆਲਿਟੀ ਹੈ। ਰਸ਼ ਵੀ ਤਾਂ ਹੁੰਦਾ ਕਿਉਂਕਿ ਜਿਹਦੇ ਕੋਲ ਕੁਆਲਿਟੀ ਉਹ ਆਟੋਮੈਟਿਕ ਕਸਟਮਰ ਉਹਦੇ ਕੋਲੇ ਆਊਗਾ। ਬਾਈ ਜੀ, ਆਪਾਂ ਕੀ ਕੀ ਆਈਟਮ ਤਿਆਰ ਕਰਦੇ ਹਾਂ?
ਆਪਾਂ ਵੀਰੇ fast food ਤਕਰੀਬਨ ਟੋਟਲੀ ਹੁੰਦਾ ਗਾ ਜੀ, ਜਿਵੇਂ ਬਰਗਰ ਹੋ ਗਿਆ, ਸੈਂਡਵਿਚ ਹੋ ਗਿਆ, ਪੀਜ਼ਾ ਹੋ ਗਿਆ ਜੀ, ਪਾਸਤਾ ਗਾ ਅਤੇ ਸਪਰਿੰਗ ਰੋਲ ਹੋ ਗਏ, ਫਰੈਂਚ ਫਰਾਈ ਹੋ ਗਏ।
ਜੀ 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 ਓਕੇ, ਠੀਕ। ਜੇ ਮੰਨ ਕੇ ਚਲੋ ਹੁਣ ਬਾਹਰ ਇੰਨੀ ਗਰਮੀ ਹੈ, ਕਈ ਵਾਰੀ ਬੰਦਾ ਸੋਚਦਾ ਵੀ ਯਾਰ ਉੱਥੇ ਕੀ ਕਿਵੇਂ ਜਾਵਾਂਗੇ ਨਾ ਇੰਨੀ ਧੁੱਪ 'ਚ, ਵੀ ਆਪਾਂ ਘਰੇ ਆਰਡਰ ਮੰਗਾ ਲਈਏ, ਫਿਰ ਤੁਹਾਡੇ ਕੋਲੇ ਹੈਗੀ ਫੈਸਿਲਿਟੀ ਸਾਰੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ। ਆਪਣੇ ਕੋਲੇ ਪਹਿਲੇ ਨੰਬਰ 'ਤੇ ਆਪਣੇ ਕੋਲੇ ਜ਼ੋਮੈਟੋ ਸਵੀਗੀ ਦੋਨਾਂ ਨਾਲ ਟਾਈ ਅਪ ਹੈਗਾ ਜੀ ਆਪਣਾ।
ਉਹਦਾ ਕੀ ਸਿਸਟਮ ਹੈ? ਓਕੇ ਓਕੇ ਓਕੇ
ਦੂਸਰੇ ਨੰਬਰ 'ਤੇ ਜੇ ਨਹੀਂ ਵੀ ਜ਼ੋਮੈਟੋ ਸਵੀਗੀ 'ਤੇ ਨਹੀਂ ਵੀ ਪਾਉਣਾ ਤਾਂ ਆਪਾਂ ਪਰਸਨਲ ਵੀ ਡਿਲੀਵਰੀ ਕਰ ਦਿਆਂਗੇ ਜੀ।
ਜੀ, ਓਕੇ। ਉਹਦਾ ਕੋਈ ਮਤਲਬ ਲੈਂਦੇ ਤਾਂ ਨਹੀਂ ਐਕਸਟਰਾ?
ਉੱਤੇ ਮਤਲਬ ਐ ਜੇ ਤਾਂ ਹੁਣ ਕੋਈ ਸੌ ਪੰਜਾਹ ਦਾ ਔਡਰ ਆ, ਉਹ 'ਤੇ ਪੰਜਾਹ ਰੁਪਏ ਐਕਸਟਰਾ ਲੱਗਣਗੇ ਜੀ।
ਜੀ ਜੀ
ਨਹੀਂ ਫਿਰ ਆਪਣਾ ਜੇ ਪੰਜ ਚਾਰ ਸੌ ਦਾ ਔਡਰ ਹੈਗਾ ਗਾ, ਹਾਂਜੀ, ਦੋ ਸੌ ਤੋਂ ਪਲੱਸ ਹੈਗਾ ਤਾਂ ਫਿਰ ਫਰੀ।
ਜੇ ਦੋ ਸੌ ਓਕੇ ਜਿੰਨਾ ਫਿਰ ਉਹ ਫ੍ਰੀ ਹੈ।
ਹਾਂਜੀ।
ਲਓ ਵੀ ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਬਾਈਆਂ ਦਾ ਜਿੰਨਾ ਵੀ fast food ਤਿਆਰ ਕਰਦੇ ਨੇ ਇੰਨਾ ਕੁ ਜ਼ਿਆਦਾ ਟੇਸਟੀ ਬਣਾਉਂਦੇ ਆ। ਜੇ ਤੁਸੀਂ ਗਰਮੀ ਤੋਂ ਡਰ ਲੱਗਦਾ ਵੀ ਉੱਥੇ ਆ ਕੇ ਨਹੀਂ ਤੁਸੀਂ ਖਾ ਸਕਦੇ, ਘਰੇ ਬੈਠੇ ਨੇ ਆਰਡਰ ਦੇਣਾ, ਤੇ ਬਾਈ ਕਹਿੰਦੇ ਤੁਸੀਂ ਤਿੰਨ ਤੋਂ ਚਾਰ ਸੌ ਦਾ ਆਰਡਰ ਕਰੋ, ਤੁਹਾਡੇ ਕੋਲੇ ਘਰੇ ਤਕਰੀਬਨ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਆਰਡਰ ਪਹੁੰਚ ਜੂ। ਬਾਈਆਂ ਦੀ ਦੁਕਾਨ ਆ ਜਿਹੜੀ ਉਹ Kaula Park ਦੇ ਵਿੱਚ ਹੈ ਤੇ Location ਹੈ ਬਾਈ ਤੁਸੀਂ ਮਾੜੀ Location ਦੱਸ ਦਿਓ।
Location ਵੀਰੇ ਆਪਣੀ Kaula Park ਆ ਗਿਆ, ਅੰਦਰ Harman Hotel ਦੇ ਵਾਲੇ ਪਾਰਕਿੰਗ 'ਚ ਆ ਗਈ, ਇੱਕ ਸੌ ਸੱਤ ਨੰਬਰ ਬੂਥ ਨੰਬਰ ਆਪਣਾ ਇਹ।
Harman Hotel ਦੇ ਨਾਲ। ਮੇਨ ਇਹ ਹੈ ਕਿ ਭਾਈ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਈ ਹਨਾ ਸਰਦਾਰ ਹੈ, ਬਹੁਤ ਮਿਹਨਤ ਕਰਦਾ। ਤੁਸੀਂ ਮੇਨ ਸਫਾਈ ਹੁੰਦੀ ਹੈ, ਇੱਕ ਟੇਸਟ ਹੁੰਦਾ ਹਨਾ, ਉਸ ਚੀਜ਼ ਦੀ ਆਪਾਂ ਵੀ ਗਾਰੰਟੀ ਲੈਂਦੇ ਆ। ਮੈਂ ਜਦੋਂ ਵੀ ਸੰਗਰੂਰ ਆਉਣਾ ਮੈਂ ਬਾਈ ਜੀ ਤੋਂ ਖਾਣਾ, ਮੈਨੂੰ ਚੰਗਾ ਲੱਗਿਆ ਤਾਂ ਕਰਕੇ ਮੈਂ ਬਾਈ ਦੀ ਵੀਡੀਓ ਬਣਾ ਕੇ ਸ਼ੇਅਰ ਕਰਦਾ। ਆਪਣੇ ਭਾਈ ਨੇ ਤੇ ਆਪਣਾ ਹੱਕ ਬਣਦਾ ਆਪਾਂ ਆਪਣੇ ਭਰਾਵਾਂ ਦਾ ਸਾਥ ਦਈਏ। ਸੋ ਸਾਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹਨੇ ਵੀ fast food ਖਾਣਾ ਇੱਕ ਵਾਰ ਮੇਰੇ ਕਰਕੇ ਤੁਸੀਂ ਬਾਈ ਜੀ ਕੋਲੇ ਜ਼ਰੂਰ ਆਇਓ। ਤੁਸੀਂ ਆ ਦੇਖੋ ਤਿਆਰ ਹੁੰਦਾ ਦੇਖ ਲਓ, ਉਧਰ ਬੇਸ ਬਣਾਇਆ ਉਹ ਵੀ ਦੇਖ ਲਿਓ ਤੁਸੀਂ, ਓਵਨ ਦੇ ਵਿੱਚ ਲਾਇਆ ਹੋਇਆ, ਇੱਕ ਵਾਰ ਤੁਹਾਨੂੰ ਉਹ ਵੀ ਦਿਖਾ ਦਿੰਦਾ।
ਬਹੁਤ ਟਾਈਮ ਤੋਂ ਬਾਈ ਜੀ ਇਹ ਕੰਮ ਕਰਦੇ ਆ। ਇਹ ਹੁਣ ਤਿਆਰ ਹੋ ਗਿਆ, ਉਹ ਦੇਖੋ ਤੁਸੀਂ ਇੰਨਾ ਕੁ ਜ਼ਿਆਦੇ ਬਣਾਇਆ, ਦੇਖੋ ਰੂਹ ਖੁਸ਼ ਹੁੰਦੀ ਆ, ਜੀ ਕਰਦਾ ਇੱਕ ਦੀ ਜਗ੍ਹਾ ਤੇ ਆਪਾਂ ਦੋ ਖਾ ਲਈਏ। ਤੇ ਜਰੂਰ ਵੀਡੀਓ ਨੂੰ ਹਨਾ ਵੱਧ ਤੋਂ ਵੱਧ ਬਾਈ ਸ਼ੇਅਰ ਕਰਿਓ। ਤੇ ਬਾਈ ਜੀ ਇੰਨੀ ਮਿਹਨਤ ਕਰਦੇ ਆ ਹਨਾ, ਤੇ ਬਾਈ ਜੀ ਦਾ ਵੀ ਹੌਸਲਾ ਵਧੂਗਾ।
ਬਾਕੀ ਸਮਾਨ ਅਸੀਂ
ਤੇ ਡਿਲੀਵਰੀ ਤਾਂ ਬਾਈ ਜੀ ਕਰਦੇ ਨੇ, ਤਿੰਨ ਤੋਂ ਚਾਰ ਸੌ ਦਾ ਤੁਸੀਂ ਆਰਡਰ ਦੇ ਦਿਓ ਤੇ ਘਰੇ ਪਹੁੰਚ ਜੂਗਾ।
ਹਾਂ, ਜਿਵੇਂ ਇਹ ਪਨੀਰ ਵਾਲੀ ਟਿੱਕੀ ਜਾਂ ਆਲੂ ਟਿੱਕੀ ਹੋ ਗਈ, ਕਰੀਮ ਹੋ ਗਈ, ਇਹ ਅਸੀਂ ਸਾਰੀਆਂ ਆਪ ਬਣਾਉਂਦੇ ਹਾਂ।
ਆ ਤੁਸੀਂ ਦੇਖ ਸਕਦੇ ਹੋ ਬਰਗਰ ਵੀ ਬਹੁਤ ਤਰ੍ਹਾਂ ਦੇ ਬਣਾਉਂਦੇ ਨੇ, ਪਨੀਰ ਵਾਲਾ, ਆਲੂ ਵਾਲਾ।
ਹਾਂਜੀ।
ਮੇਨ ਤਾਂ ਇਹ ਹੈ ਕਿ ਬਾਈ ਕੋਈ ਵੀ ਬਣਿਆ ਬਣਾਇਆ ਨਹੀਂ ਲੈਂਦੇ, ਇਹ ਆਪ ਬਣਾਉਂਦੇ ਆ। ਹੁਣ ਤੁਹਾਨੂੰ ਪਤਾ ਵੀ ਮਿਲਾਵਟ ਕਿੰਨੀ ਹੁੰਦੀ ਆ fast food ਦੇ ਵਿੱਚ, ਬਹੁਤ ਇਹੋ ਜਿਹੀਆਂ ਚੀਜ਼ਾਂ ਦੀ ਵਰਤੋਂ ਹੁੰਦੀ ਆ ਜਿਹੜੀ ਸਿਹਤ ਲਈ ਚੰਗੀਆਂ ਨਹੀਂ ਹੁੰਦੀਆਂ ਇਹ। ਪਰ ਇੱਥੇ ਉਲਟ ਹੈ ਇਹਦੇ, ਬਾਈ ਜੀ ਖੁਦ ਤਿਆਰ ਕਰਦੇ ਨੇ। ਮਾੜੇ ਨਾਲੇ ਕਰੀਮ ਦਿਖਾ ਦਿਓ, ਨਾਲੇ ਦੱਸ ਦਿਓ ਵੀ ਕਿਵੇਂ ਬਣਾਉਂਦੇ ਹੋ, ਕੀ ਕੀ ਤੁਹਾਡਾ ਸਿਸਟਮ ਆ।
ਹਾਂ, ਇਹ ਬਾਈ ਜਿਹੜੀ ਇਹ ਮਾਇਨੀਜ ਹੋ ਗਈ, ਇਹ ਸਾਰੇ ਪੈਕਟ ਵਾਲੀ ਵਰਤਦੇ ਨੇ, ਆਪਾਂ ਆਪਣੀ ਦੁੱਧ ਦੀ ਤਿਆਰ ਕਰਦੇ ਨੇ ਕਰੀਮ ਇਹ ਆਪਦਾ।
ਆ ਕਰੀਮ ਚੈੱਕ ਕਰੋ ਹਨਾ ਬਾਈ ਤੁਸੀਂ, ਘਰ ਦੇ ਦੁੱਧ ਦੀ ਆਪਣੀਆਂ ਬਾਈ ਦੀਆਂ ਮੱਝਾਂ ਰੱਖੀਆਂ ਨੇ।
ਹਾਂਜੀ।
ਤੇ ਬਾਈ ਜੀ ਇੱਕ ਉਹ ਵੀ ਦੱਸ ਦਿਓ, ਤੁਸੀਂ ਕਹਿੰਦੇ ਸੀ ਵੀ ਸਿਖਾਉਂਦੇ ਵੀ।
ਤੇ ਜਿਵੇਂ ਕਿਸੇ ਬੰਦੇ ਨੇ ਆਪਣੇ ਨੇ ਵੀਰੇ ਕੋਈ ਆਪਦਾ ਕੰਮ ਕਰਨਾ ਗਾ ਜਾਂ ਕਿਸੇ ਨੇ ਬਾਹਰੇ ਜਾਣਾ ਗਾ, ਸਾਤੋਂ ਨੌਲੇਜ ਲੈਣੀ ਆ, ਤਾਂ ਅਸੀਂ ਇਹਦੇ ਬਾਰੇ ਸਾਰਾ ਅਗਲੇ ਨੂੰ ਸਿਖਾਉਂਦੇ ਆਂਗੇ ਵੀਰੇ, ਕਲਾਸਾਂ ਵਗੈਰਾ ਲਾਉਂਦੇ ਆਂਗੇ ਅਸੀਂ ਇਹਦੇ 'ਚ।
ਹਾਂਜੀ ਹਾਂਜੀ। ਅੱਛਾ, ਉਹਦੇ ਉਹਦੇ ਕੋਈ ਕੋਸਟ ਲੈਂਦੇ ਹੋ ਤੁਸੀਂ ਚਾਰਜ?
ਕੋਸਟ ਵੀਰੇ ਜ਼ਰੂਰ ਲੈਂਦੇ ਆਂਗੇ, ਜੇ ਹੁਣ ਫ੍ਰੀ 'ਚ ਕਿਸੇ ਨੂੰ ਸਿਖਾਉਂਦੇ ਆ ਤਾਂ ਉਹ ਗੁਣ ਨਹੀਂ ਬਣਦਾ ਵੀਰੇ। ਜੇ ਥੋੜ੍ਹੀ ਬਹੁਤੀ ਕੋਸਟ ਲਵਾਂਗੇ ਆਪਾਂ ਅਗਲੇ ਤੋਂ ਤਾਂ ਉਹ ਅਗਲਾ ਕੰਮ ਵੀ ਅੱਗੇ ਮਨ ਲਾ ਕੇ ਕਰੂਗਾ ਤੇ ਆਪਦਾ ਵੀ ਉਹ ਵਧੀਆ ਬੰਦਾ ਸੈਟਿੰਗ ਕਰ ਸਕਦਾ।
ਨਹੀਂ ਮੰਨਦਾ, ਇਹ ਸੱਚੀ ਗੱਲ ਹੈ ਜੀ। ਜੀ ਜੀ ਜੀ, ਸਹੀ ਗੱਲ ਹੈ। ਇੱਕ ਹੈ ਨਾ ਜਿਹੜੇ ਭਰਾ ਬਾਹਰ ਜਾਂਦੇ ਆ ਜਾਂ ਕੁੜੀਆਂ ਜਾਂ ਮੁੰਡੇ ਇੱਥੇ ਸਿੱਖ ਵੀ ਰਹੇ ਨੇ, ਉਹ ਵੀਡੀਓ 'ਚ ਨਹੀਂ ਆਏ, ਤੇ ਜਿਹਨੇ ਵੀ ਸਿੱਖਣਾ ਉਹ ਬਾਈ ਜੀ ਨਾਲ ਕੰਟੈਕਟ ਕਰ ਲਿਓ।
ਹਾਂਜੀ। ਕੋਲਡ ਡਰਿੰਕ ਕਿਹੜੇ ਨੇਗੇ?
ਤੁਸੀਂ ਨੰਬਰ ਬੋਲ ਦਿਓ ਇੱਕ ਵਾਰ ਆਪਣਾ।
ਹਾਂਜੀ, ਨੰਬਰ ਹੀ ਹੈਗਾ ਜੀ ਆਪਣਾ ਅਠਾਨਵੇਂ ਪੰਜ ਸੌ ਉਨਾਹਠ ਸਤੱਤਰ ਅੱਠ ਸੌ ਇਕਿਆਸੀ।
ਅਠਾਨਵੇਂ ਪੰਜ ਸੌ ਉਨਾਹਠ ਸਤੱਤਰ ਅੱਠ ਸੌ ਇਕਿਆਸੀ।
ਅੱਠ ਸੌ ਇਕਿਆਸੀ।
ਜ਼ਰੂਰ ਹੈ ਨਾ ਤੁਸੀਂ ਬਾਈ ਜੀ ਨਾਲ ਸਿੱਧਾ ਕੰਟੈਕਟ ਕਰ ਸਕਦੇ ਹੋ। ਜੇ ਆਰਡਰ ਘਰੇ ਮੰਗਵਾਉਣਾ ਤਾਂ ਵੀ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਬਾਈ ਜੀ ਉਹ ਚੀਜ਼ਾਂ ਤਿਆਰ ਕਰਦੇ ਨੇ ਜਿਹੜੀਆਂ ਆਪਣੇ ਹੈਲਦੀ ਹੁੰਦੀਆਂ ਨੇ ਆਪਣੇ ਸਿਹਤ ਲਈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਾਈ ਜੀ ਕੋਲੇ ਆਇਓ। ਬਾਈ ਜੀ ਦਾ ਸੁਭਾਅ ਹਨਾ ਬਹੁਤ ਚੰਗਾ, ਬਾਕੀ ਸਰਦਾਰ ਬੰਦਾ, ਸਾਰਿਆਂ ਨੂੰ ਬੇਨਤੀ ਆ। ਸਤਿ ਸ਼੍ਰੀ ਅਕਾਲ ਬਾਈ ਸਾਰੇ, ਆਸ ਕਰਦਾ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ। ਤੇ ਇੱਕ ਇਹ ਵੀ ਹੈ, ਜੇ ਕਿਸੇ ਨੇ ਵੀਡੀਓ ਬਣਵਾਉਣੀ ਹੈ ਤੁਸੀਂ ਸਾਡੇ ਨਾਲ ਟਾਈ ਅਪ ਕਰ ਲਿਓ, ਸਾਡੇ ਨਾਲ ਕੰਟੈਕਟ ਕਰ ਲਿਓ, ਪਚਾਨਵੇਂ ਇੱਕ ਸੌ ਇਕਹੱਤਰ ਤਰੇਹਠ ਇੱਕ ਸੌ ਪੰਜਾਹ। ਆਪਾਂ ਬਿਲਕੁਲ ਫ੍ਰੀ ਵੀਡੀਓ ਤੁਹਾਡੀ ਬਣਾਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।